ਸੂਟ ਬੂਟ ਪਾ ਕੇ ਆਇਆ ਤੇ ਵਿਆਹ ਦੇ ਵਿੱਚੋਂ ਗਹਿਣਿਆਂ ਨਾਲ ਭਰਿਆ ਹੋਇਆ ਬੈਗ ਉਡਾ ਕੇ ਲੈ ਗਿਆ। ਇਹ ਤਸਵੀਰ ਸਾਹਮਣੇ ਆਈ ਹੈ ਵਿਆਹ ਸਮਾਗਮ ਦੀ, ਜਿੱਥੇ ਵਿਆਹ ਸਮਾਗਮ ਦੇ ਵਿੱਚ ਸੂਟ ਬੂਟ ਪਾ ਕੇ ਇੱਕ ਸ਼ਾਤਿਰ ਚੋਰ ਆਂਦਾ ਹੈ, ਜੋ ਉੱਥੇ ਵਿਆਹ ਦੇਖਦਾ ਹੈ, ਘੁੰਮਦਾ ਫਿਰਦਾ ਹੈ, ਖਾਂਦਾ ਪੀਂਦਾ ਹੈ, ਫਿਰ ਉਸ ਦੇ ਬਾਅਦ ਮੌਕਾ ਜਿਹਾ ਪਾ ਕੇ ਸੋਨੇ ਦੇ ਗਹਿਣਿਆਂ ਨਾਲ ਭਰਿਆ ਹੋਇਆ ਬੈਗ ਉਡਾ ਕੇ ਲੈ ਜਾਂਦਾ ਹੈ। ਇਹ ਤਸਵੀਰ ਸਾਹਮਣੇ ਆਈ ਹੈ, ਸੂਟ ਬੂਟ ਦੇ ਵਿੱਚ ਨਜ਼ਰ ਆ ਰਿਹਾ ਸ਼ਾਤਿਰ ਚੋਰ ਹੈ, ਜੋ ਕਿ ਵਿਆਹ ਸਮਾਗਮ ਦੇ ਵਿੱਚੋਂ ਬੈਗ ਉਡਾ ਕੇ ਲੈ ਗਿਆ ਹੈ, ਉਹ ਵੀ ਸੋਨੇ ਦੇ ਗਹਿਣਿਆਂ ਦਾ ਭਰਿਆ ਹੋਇਆ। ਕਰੀਬ ਪੱਚੀ ਤੋਲੇ ਸੋਨੇ ਦੇ ਗਹਿਣੇ ਸੀ, ਜਿਸ ਨੂੰ ਕਿ ਇਹ ਸ਼ਾਤਰ ਉਡਾ ਕੇ ਲੈ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਸਾਥੀ ਵੀ ਨਾਲ ਆਏ ਸਨ, ਜੋ ਕਿ ਤਿਆਰ ਸ਼ਿਆਰ ਹੋ ਕੇ ਸੂਟ ਬੂਟ ਪਾ ਕੇ ਪਹੁੰਚੇ ਸੀ, ਤਾਂ ਇੱਕ ਆਟੋ 'ਚ ਜਾਂਦੇ ਵੀ ਇਹ ਨਜ਼ਰ ਆਏ ਨੇ, ਕੈਦ ਹੋਏ ਨੇ ਸੀਸੀਟੀਵੀ ਦੇ ਵਿੱਚ। ਤੇ ਇਹ ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਤੇਜ਼ੀ ਦੇ ਨਾਲ ਪੈਲਸ ਦੇ ਵਿੱਚੋਂ ਬਾਹਰ ਨਿਕਲਦਾ ਹੈ ਮੁੰਡਾ, ਤਾਂ ਬੈਗ ਇਸ ਦੇ ਮੋਢੇ ਤੇ ਟੰਗਿਆ ਹੋਇਆ ਹੈ, ਜਿਸ ਦੇ ਉੱਪਰ ਇੱਕ ਕੋਟ ਰੱਖ ਲੈਂਦਾ ਹੈ। ਤਾਂ ਪੈਲਸ ਦੇ ਅੰਦਰ ਦੀ ਇਹ ਤਸਵੀਰ ਤੇ ਦੂਜੀ ਤਸਵੀਰ ਬਾਹਰ ਦੀ ਦੇਖ ਸਕਦੇ ਹੋ, ਤੇਜ਼ੀ ਦੇ ਨਾਲ ਉੱਥੋਂ ਫਰਾਰ ਹੋ ਜਾਂਦਾ ਹੈ, ਆਪਣਾ ਕੋਟ ਉਤਾਰ ਕੇ ਮੋਢੇ ਤੇ ਰੱਖ ਲੈਂਦਾ ਹੈ, ਜਿਸ ਦੇ ਥੱਲੇ ਇਸਨੇ ਬੈਗ ਲੁਕਾਇਆ ਹੋਇਆ ਹੈ। ਉਹ ਦੇਖੋ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਹਿਲਾਂ ਟੇਬਲ ਤੋਂ ਬੈਗ ਚੱਕਦਾ ਹੈ, ਫਿਰ ਤਰੀਕੇ ਜੇ ਨਾਲ ਉਸ ਨੂੰ ਲੁਕਾ ਲੈਂਦਾ ਹੈ, ਤਾਂ ਆਪਣੇ ਕੋਟ ਦੇ ਨਾਲ ਉਸ ਨੂੰ ਢੱਕ ਲੈਂਦਾ ਹੈ, ਤਾਂ ਬਾਹਰ ਨਿਕਲ ਜਾਂਦਾ ਹੈ, ਫਰਾਰ ਹੋ ਜਾਂਦਾ ਹੈ। ਇਹ ਸੀਸੀਟੀਵੀ ਸਾਹਮਣੇ ਆਈ ਹੈ। ਵਿਆਹ ਸਮਾਗਮ ਚੱਲ ਰਿਹਾ ਸੀ, ਜਿਸ ਦੇ ਵਿੱਚ ਸ਼ਾਤਰ ਚੋਰ ਦਾਖਲ ਹੋ ਗਏ, ਜੋ ਸੂਟ ਬੂਟ ਪਾ ਕੇ ਪਹੁੰਚਦਾ ਹੈ, ਤਾਂ ਤਿਆਰ ਤਿਆਰ ਸ਼ਿਆਰ ਹੋ ਕੇ ਆਂਦਾ ਹੈ, ਸੂਟ ਬੂਟ ਦੇ ਵਿੱਚ ਆਂਦਾ ਹੈ, ਤਾਂ ਫਿਰ ਵਿਆਹ ਵਿਆਹ ਦੇਖਦਾ ਹੈ, ਖਾਂਦਾ ਪੀਂਦਾ ਹੈ, ਤਾਂ ਮੌਕਾ ਜਿਹਾ ਪਾ ਕੇ ਉੱਥੋਂ ਬੈਗ ਉਡਾ ਕੇ ਲੈ ਜਾਂਦਾ ਹੈ, ਜਿਸ ਦੇ ਵਿੱਚ ਗਹਿਣੇ ਸੀ। ਲਾੜੀ ਨੂੰ ਜੋ ਗਹਿਣੇ ਪਾਣੇ ਸੀ ਉਹ ਗਹਿਣੇ ਰੱਖੇ ਹੋਏ ਸਨ। ਕਰੀਬ ਪੱਚੀ ਤੋਲੇ ਗਹਿਣੇ ਸੀਗੇ, ਜਿਨ੍ਹਾਂ ਨੂੰ ਇਹ ਉਡਾ ਕੇ ਲੈ ਗਿਆ। ਤਸਵੀਰ ਸੀਸੀਟੀਵੀ ਦੇ ਵਿੱਚ ਪੂਰੀ ਹਰਕਤ ਕੈਦ ਹੋ ਗਈ ਹੈ। ਇਹੀ ਉਹ ਬੈਗ ਹੈ ਸੋਨੇ ਦੇ ਗਹਿਣਿਆਂ ਦਾ, ਜਿਸ ਨੂੰ ਕਿ ਇਹ ਸ਼ਾਤਰ ਉਡਾ ਕੇ ਲੈ ਗਿਆ। ਦੇਖ ਸਕਦੇ ਹੋ ਤੇਜ਼ੀ ਦੇ ਨਾਲ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ, ਜੋ ਕਿ ਇੱਧਰ ਉੱਧਰ ਵੀ ਨਹੀਂ ਦੇਖ ਰਿਹਾ, ਕਿਉਂਕਿ ਇਹ ਆਪਣਾ ਕੰਮ ਕਰ ਚੁੱਕਿਆ ਹੈ। ਇਸਨੇ ਬੈਗ ਚੋਰੀ ਕਰ ਰਿਹਾ ਹੈ, ਫਰਾਰ ਹੋ ਗਿਆ ਹੈ ਬੈਗ ਚੁੱਕ ਕੇ। ਪੂਰੀ ਨਜ਼ਰ ਰੱਖੀ ਪਹਿਲਾਂ ਵਿਆਹ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿੱਥੇ ਬੈਗ ਜਾ ਰਿਹਾ ਸੀ, ਇਹ ਮਗਰ ਮਗਰ ਜਾ ਰਿਹਾ ਸੀ, ਤਾਂ ਪੂਰੀ ਇਸਨੇ ਨਜ਼ਰ ਰੱਖੀ, ਵਿਆਹ ਦੇਖਿਆ, ਖਾਧਾ ਪੀਤਾ, ਮੌਕਾ ਜਿਹਾ ਪਾਇਆ, ਬੈਗ ਚੱਕਿਆ, ਤਾਂ ਰਫੂ ਚੱਕਰ ਹੋ ਗਿਆ, ਨੌ ਦੋ ਗਿਆਰਾਂ ਹੋ ਗਿਆ। ਇਹ ਤਸਵੀਰ ਸਾਹਮਣੇ ਆਈ ਕਿਸ ਤਰੀਕੇ ਦੇ ਨਾਲ ਬੈਗ ਚੱਕਦਾ ਹੈ, ਉਸ ਨੂੰ ਸ਼ਾਤਰਾਨਾ ਢੰਗ ਦੇ ਨਾਲ ਲੁਕਾਉਂਦਾ ਹੈ, ਆਪਣਾ ਕੋਟ ਜੋ ਪਾਇਆ ਹੁੰਦਾ ਹੈ ਕੋਟ ਦੇ ਥੱਲੇ ਬੈਗ ਨੂੰ ਰੱਖ ਲੈਂਦਾ ਹੈ, ਤਾਂ ਉੱਪਰ ਕੋਟ ਰੱਖ ਕੇ ਫਰਾਰ ਹੋ ਜਾਂਦਾ ਹੈ। ਤਾਂ ਇਹ ਤਸਵੀਰ ਸਾਹਮਣੇ ਆਈ। ਦੱਸ ਦਈਏ ਕਿ ਪੂਰਾ ਮਾਮਲਾ ਕਪੂਰਥਲਾ ਦੇ ਸੁਲਤਾਨਪੁਰ ਰੋਡ ਦਾ ਹੈ, ਜਿੱਥੇ ਇੱਕ ਹੋਟਲ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ। ਵਿਆਹ ਸਮਾਗਮ ਦੇ ਵਿੱਚ ਤਿਆਰ ਸ਼ਿਆਰ ਹੋ ਕੇ ਬੂਟ ਸੂਟ ਪਾ ਕੇ ਸੂਟ ਬੂਟ ਪਾ ਕੇ ਮੁੰਡਾ ਪਹੁੰਚਦਾ ਹੈ, ਤਾਂ ਉੱਥੇ ਪਹਿਲਾਂ ਵਿਆਹ ਦੇਖਦਾ ਹੈ, ਖਾਂਦਾ ਪੀਂਦਾ ਹੈ, ਇੱਧਰ ਉੱਧਰ ਪੂਰੀ ਨਜ਼ਰ ਰੱਖਦਾ ਹੈ, ਤਾਂ ਉਹ ਦੇਖ ਲੈਂਦਾ ਹੈ ਸੋਨੇ ਵਾਲਾ ਬੈਗ ਕਿੱਥੇ ਆ, ਜਿਸ ਦੇ ਵਿੱਚ ਗਹਿਣੇ ਕਿੱਥੇ ਆ, ਪੂਰੀ ਰੈਕੀ ਕਰਦਾ ਹੈ, ਵਿਆਹ ਤੇ ਘੁੰਮਦਾ ਹੈ, ਖਾਂਦਾ ਪੀਂਦਾ ਹੈ, ਫਿਰ ਉਸ ਦੇ ਬਾਅਦ ਮੌਕਾ ਜਿਹਾ ਪਾ ਕੇ ਉਸ ਬੈਗ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਸੀਸੀਟੀਵੀ ਦੇ ਵਿੱਚ ਇਹ ਕੈਦ ਹੋ ਗਿਆ ਹੈ।
ਤਾਂ ਇੱਕ ਵਾਰ ਫੇਰ ਦੱਸ ਦਈਏ, ਕਪੂਰਥਲਾ ਦੇ ਸੁਲਤਾਨਪੁਰ ਰੋਡ ਦਾ ਇਹ ਪੂਰਾ ਮਾਮਲਾ ਹੈ। ਇੱਥੇ ਹੋਟਲ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ, ਤਾਂ ਜਿੱਥੇ ਚੋਰ ਦਾਖਲ ਹੁੰਦੇ ਨੇ ਤੇ ਆਪਣਾ ਕੰਮ ਕਰਕੇ ਰਫੂ ਚੱਕਰ ਹੋ ਜਾਂਦੇ ਨੇ, ਸੋਨੇ ਦੇ ਗਹਿਣੇ ਉਡਾ ਕੇ ਫਰਾਰ ਹੋ ਜਾਂਦੇ ਨੇ। ਤਾਂ ਭਗਵੰਤ ਸਿੰਘ ਨੇ ਸ਼ਿਕਾਇਤ ਦਿੱਤੀ ਹੈ, ਇਸ ਦੀ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਰਿਸ਼ਤੇਦਾਰੀ ਦੀ ਇੱਕ ਲੜਕੀ ਦਾ ਵਿਆਹ ਹੋ ਰਿਹਾ ਸੀ, ਵਿਆਹ ਸਮਾਗਮ ਸੀ, ਹੋਟਲ ਦੇ ਵਿੱਚ ਚੱਲ ਰਿਹਾ ਸੀ, ਜਿੱਥੋਂ ਚੋਰ ਸੋਨੇ ਦੇ ਗਹਿਣੇ ਉਡਾ ਕੇ ਲੈ ਗਏ। ਤਾਂ ਬੈਗ ਦੇ ਵਿੱਚ ਤਿੰਨ ਸੋਨੇ ਦੇ ਸੈੱਟ, ਇੱਕ ਚੈਨ, ਇੱਕ ਮੰਗਲ ਸੂਤਰ ਤੇ ਦੋ ਅੰਗੂਠੀਆਂ ਸੀ, ਜਿਸ ਦਾ ਕੁੱਲ ਵਜ਼ਨ ਦੱਸਿਆ ਜਾ ਰਿਹਾ ਲਗਭਗ ਪੱਚੀ ਤੋਲੇ ਸੀ ਤੇ ਪੱਚੀ ਤੋਲੇ ਦੇ ਗਹਿਣੇ ਉਡਾ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਸਾਥੀ ਵੀ ਨਾਲ ਸਨ, ਜੋ ਜੋ ਵੀ ਸੂਟ ਬੂਟ ਪਾ ਕੇ ਆਏ ਸੀ। ਤਾਂ ਫਿਰ ਇਹ ਮੌਕਾ ਪਾ ਕੇ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ, ਚੋਰੀ ਦੀ ਵਾਰਦਾਤ ਨੂੰ ਦੇ ਕੇ ਫਰਾਰ ਹੋ ਜਾਂਦੇ ਨੇ। ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਨੇ ਸੀਸੀਟੀਵੀ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਹੈ, ਤਾਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਹੋਰ ਵੀ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਇਹ ਆਟੋ ਦੇ ਵਿੱਚ ਫਰਾਰ ਹੋਏ ਨੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ। ਤਾਂ ਇਸ ਦੇ ਨਾਲ ਇਸ ਦੇ ਹੋਰ ਸਾਥੀ ਵੀ ਸਨ। ਤਾਂ ਪੁਲਿਸ ਹੋਰ ਵੀ ਸੀਸੀਟੀਵੀ ਖੰਗਾਲ ਰਹੀ ਹੈ। ਤਾਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਦ ਹੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਇਹ ਵੱਡੀ ਵਾਰਦਾਤ ਵਿਚਲਦੇ ਵਿਆਹ ਸਮਾਗਮ ਦੇ ਵਿੱਚ ਕੀਤੀ ਗਈ ਹੈ, ਜਿੱਥੇ ਹੱਥ ਸਾਫ਼ ਕਰ ਗਏ ਨੇ ਸ਼ਾਤਰ ਚੋਰ, ਜੋ ਤਿਆਰ ਸ਼ਿਆਰ ਸੂਟ ਬੂਟ ਪਾ ਕੇ ਪਹੁੰਚਦੇ ਨੇ, ਵਿਆਹ ਦੇਖਦੇ ਨੇ, ਪੂਰੀ ਰੈਕੀ ਕੀਤੀ ਜਾਂਦੀ ਹੈ, ਤਾਂ ਫਿਰ ਮੌਕਾ ਪਾ ਕੇ ਇਹ ਮੁੰਡਾ ਬੈਗ ਉਡਾ ਕੇ ਲੈ ਜਾਂਦਾ ਹੈ। ਸੀਸੀਟੀਵੀ ਦੇ ਵਿੱਚ ਇਹ ਕੈਦ ਹੋ ਗਿਆ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭੱਜਦਾ ਇਹ ਨਜ਼ਰ ਆ ਰਿਹਾ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਦ ਹੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।